ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੁੱਧ ਸਿੰਘ ਝਾਮਕਾ, ਜਨਤਾ ਦਲ ਯੂਨਾਈਟਿਡ ਵੱਲੋਂ ਦਾਸ ਨੂੰ ਕੱਲ੍ਹ ਸਟੇਟ ਸੈਕਟਰੀ ਪੰਜਾਬ ਔਰ ਮਾਝਾ ਜ਼ੋਨ ਦਾ ਇੰਚਾਰਜ ਲਾਇਆ ਗਿਆ ਵਾ ਔਰ ਮੈਂ ਜਨਤਾ ਦਲ ਦੇ ਹਾਈ ਕਮਾਂਡ ਦਾ ਔਰ ਮਾਲਵਿੰਦਰ ਸਿੰਘ ਬੈਨੀਪਾਲ ਜੀ, ਸੰਜੀਵ ਝਾਅ ਜੀ, ਉਹਨਾਂ ਦਾ ਧੰਨਵਾਦ ਕਰਦਾ ਵਾਂ ਔਰ ਸਮੁੱਚੀ ਜਨਤਾ ਦਲ ਦੀ ਜਿਹੜੀ ਮੈਂਬਰਸ਼ਿਪ ਆ ਔਰ ਛੋਟੀ ਸਾਡੀ ਜਿਹੜੀ ਬਾਡੀ ਲੀਡਰ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵਾਂ। ਉਹਨਾਂ ਤੋਂ ਵੀ ਆਸ ਦੀ, ਸਹਿਯੋਗ ਦੀ ਆਸ ਰੱਖਦਾ ਵਾਂ ਕਿ ਉਹ ਮੇਰਾ ਮਾਝੇ ਦੇ ਵਿੱਚ ਹਰ ਤਰੀਕੇ ਨਾਲ ਸਹਿਯੋਗ ਦੇਣਗੇ। ਔਰ ਨਾਲ ਦੀ ਨਾਲ ਮੈਂ ਮਾਝੇ ਦੇ ਔਰ ਸਮੁੱਚੇ ਪੰਜਾਬ ਦੇ ਹਰ ਵਰਗ ਦੇ ਲੋਕਾਂ ਤੋਂ ਆਸ ਰੱਖਦਾ ਵਾਂ ਕਿ ਉਹ ਲੋਕ ਦੇ ਵਿੱਚ ਅਸੀਂ ਜਾ ਕੇ ਜਦੋਂ ਸੱਚ ਦੀ ਗੱਲ ਕਰਾਂਗੇ ਤਾਂ ਜਨਤਾ ਜ਼ਰੂਰ ਸੱਚ ਦਾ ਸਾਥ ਦੇਊਗੀ। ਔਰ ਅਸੀਂ ਗੁਰੂ ਸਾਹਿਬ ਅਗਾੜੀ ਵੀ ਅਰਦਾਸ ਕਰਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ 'ਤੇ ਕਿਰਪਾ ਕਰਿਓ, ਸਾਨੂੰ ਸੱਚ ਬੋਲਣ ਦੀ, ਸੱਚ 'ਤੇ ਪਹਿਰਾ ਦੇਣ ਦੀ ਜਿਹੜੀ ਸਮਰੱਥਾ ਬਖਸ਼ ਦਿਓ। ਅਸੀਂ ਪਹਿਲਾਂ ਇਨਸਾਨੀਅਤ ਨੂੰ ਮੁੱਖ ਰੱਖੀਏ, ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ 'ਤੇ ਪਹਿਰਾ ਦਈਏ ਔਰ ਸਮਾਜ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਵਾਲੀ ਨੀਤੀ, ਸੇਵਾ ਵਾਲੀ ਸੋਚ ਨੂੰ ਜਿਹੜਾ ਵਾ ਤਵੱਜੋ ਦਈਏ। ਔਰ ਨਾਲ ਦੀ ਨਾਲ ਮੈਂ ਜਨਤਾ ਦਲ ਦਾ ਇਹ ਵੀ ਧੰਨਵਾਦ ਕਰਦਾ ਵਾਂ ਕਿ ਜਿਹੜਾ ਉਹਨਾਂ ਨੇ ਫੈਸਲਾ ਲਿਆ ਵਾ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਲੜੀਆਂ ਜਾਣਗੀਆਂ, ਹਾਈ ਕਮਾਂਡ ਚੋਣਾਂ ਦਾ ਜਿਹੜਾ ਵਾ ਡਾਇਰੈਕਸ਼ਨ ਕਿਵੇਂ ਦਿੰਦੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਹੋਊਗਾ। ਔਰ ਅਸੀਂ ਪੂਰੇ ਦੇਸ਼ ਦੇ ਵਿੱਚ ਜਨਤਾ ਦਲ ਦਾ ਜਿਹੜਾ ਵਾ ਝੰਡਾ ਬੁਲੰਦ ਕਰਨਾ ਵਾ ਔਰ ਪੰਜਾਬੀਆਂ ਤੋਂ ਮੈਂ ਆਸ ਰੱਖਦਾ ਵਾਂ, ਕਿਉਂਕਿ ਪੰਜਾਬੀ ਜਿਸ ਬੰਨੇ ਚੱਲ ਪੈਂਦੇ ਨੇ, ਉਸ ਬੰਨੇ ਹਰ ਜਗ੍ਹਾ ਫਤਿਹ ਹੁੰਦੀ ਆ। ਕਿਉਂਕਿ ਪੰਜਾਬ ਦੇ ਲੋਕਾਂ ਨੇ ਦਿੱਲੀ ਦੇ ਵਿੱਚੋਂ ਆਏ ਹੋਈ ਜਿਹੜੀ ਸਰਕਾਰ ਸੀ, ਉਹਨਾਂ ਨੇ ਇੱਕ ਆਪਣਾ ਹੋਕਾ ਦਿੱਤਾ ਸੀ ਕਿ ਅਸੀਂ ਲੋਕਾਂ ਦੀ ਸੇਵਾ ਕਰਾਂਗੇ, ਲੋਕਾਂ ਦੇ ਕੰਮ ਕਰਾਂਗੇ, ਕਰਪਸ਼ਨ ਖਤਮ ਕਰਾਂਗੇ, ਅਤੇ ਲੋਕਾਂ ਨੇ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਬਾਨਵੇਂ ਐਮ ਐਲ ਏ ਦੇ ਦਿੱਤੇ, ਪਰ ਉਹ ਲੋਕਾਂ ਦੀਆਂ ਆਸਾਂ 'ਤੇ ਖਰੇ ਨਹੀਂ ਉਤਰੇ। ਔਰ ਸਾਡੀ ਇਹ ਕੋਸ਼ਿਸ਼ ਰਹੂਗੀ ਕਿ ਅਸੀਂ ਵੱਧ ਚੜ੍ਹ ਕੇ ਲੋਕਾਂ ਦੇ ਕੰਮ, ਹਜੇ ਸਾਡੀ ਸਰਕਾਰ ਤਾਂ ਨਹੀਂ ਹੈਗੀ, ਪਰ ਸਾਡੀ ਕੋਸ਼ਿਸ਼ ਆ ਕਿ ਜੇ ਕੋਈ ਕਿਸੇ ਨੂੰ ਕਿਸੇ ਵੀ ਥਾਂ 'ਤੇ ਕੋਈ ਵੀ ਮੁਸ਼ਕਲ ਆਉਂਦੀ ਆ, ਉਹ ਸਾਡੇ ਨਾਲ ਰਾਬਤਾ ਕਰਨ। ਪੰਜਾਬ ਦੇ ਵਿੱਚੋਂ, ਮਾਝੇ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚੋਂ ਦਾਸ ਆਪਣਾ ਨੰਬਰ ਵੀ ਜਿਹੜਾ ਵਾ ਸ਼ੇਅਰ ਕਰ ਦੂਗਾ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਜੋ। ਅਸੀਂ ਹਰ ਥਾਂ ਤੇ ਜਿੱਥੇ ਕਿਤੇ ਧੱਕੇਸ਼ਾਹੀ ਕਿਸੇ ਵੀ ਵਰਗ ਨਾਲ ਹੋਊਗੀ, ਅਸੀਂ ਉੱਥੇ ਡਟ ਕੇ ਖਲੋਵਾਂਗੇ ਔਰ ਜਨਤਾ ਦਲ ਹਮੇਸ਼ਾ ਹੀ ਲੋਕਾਂ ਦੇ ਵਾਸਤੇ, ਲੋਕਾਂ ਦਾ ਸਾਥ ਦੇਣ ਵਾਸਤੇ ਅੱਗੇ ਆਈ ਆ ਤੇ ਮੈਂ ਆਸ ਕਰਦਾ ਹਾਂ ਪੰਜਾਬ ਦੇ ਲੋਕ ਸਾਡਾ ਜਿਹੜਾ ਸਾਥ ਦੇਣਗੇ ਔਰ ਜਨਤਾ ਦਲ ਦੇ ਨਾਲ ਵੱਧ ਤੋਂ ਵੱਧ ਜੁੜ ਕੇ ਪਾਰਟੀ ਦਾ ਮਨੋਬਲ ਵੱਡਾ ਕਰਨਗੇ। ਮੈਂ ਫਿਰ ਸਮੁੱਚੀ ਹਾਈ ਕਮਾਂਡ ਦਾ ਔਰ ਪੰਜਾਬ ਦੀ ਜਿੰਨੀ ਵੀ ਬਾਡੀ ਆ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ ਔਰ ਮੈਂ ਆਸ ਕਰਦਾ ਵਾਂ ਕਿ ਅਸੀਂ ਪੰਜਾਬ ਦੇ ਵਿੱਚ ਵੱਧ ਚੜ੍ਹ ਕੇ ਜਨਤਾ ਦਲ ਦੀ ਜਿਹੜੀ ਆ ਭਰਤੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰੀਏ ਔਰ ਕੁਝ ਦਿਨਾਂ ਨੂੰ ਕੋਸ਼ਿਸ਼ ਰਹੂਗੀ ਕਿ ਅਸੀਂ ਇੱਕ ਅੰਮ੍ਰਿਤਸਰ ਦੇ ਵਿੱਚ ਕਾਨਫਰੰਸ ਕਰਕੇ ਆਪਣੀ ਪਾਰਟੀ ਦੀ ਜੋ ਵੀ ਰੂਪਰੇਖਾ ਵਾ, ਜੋ ਵੀ ਸਾਡਾ ਮਨੋਰਥ ਆ, ਜੋ ਵੀ ਸਾਡੀ ਸੋਚ ਆ, ਉਹਨੂੰ ਅਸੀਂ ਜਨਤਕ ਕਰਕੇ ਉਹਦੇ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੀਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।